ਵਨ।
ਕਿਨੂਆ ਜਿਹੜਾ ਬਣ ਚੁੱਕਾ ਵਾ ਤੇ ਕਿਨੂਏ ਦਾ ਜਿਹੜਾ ਆਪਾਂ ਮਟੀਰੀਅਲ ਤਿਆਰ ਕਰ ਲਿਆ ਵਾ, ਇਹਦੇ ਵਿੱਚ ਪੱਤਾ ਗੋਭੀ, ਸ਼ਿਮਲਾ ਮਿਰਚ, ਟਮਾਟਰ, ਮੇਥੀ ਤੇ ਹਿੰਗ ਦਾ ਤੜਕਾ। ਇਹਨੂੰ ਆਪਾਂ ਫਿੱਕੇ ਚੌਲਾਂ ਵਾਂਗ ਪਹਿਲਾਂ ਬਣਾ ਲਿਆ ਵਾ ਤੇ ਇਹਦੇ ਵਿੱਚ ਆਪਾਂ ਹੁਣ ਲਾਵਾਂਗੇ ਤੜਕਾ, ਜਿਵੇਂ ਪੁਲਾਅ ਬਣਾਈਦੇ ਆ। ਸਿਮਰਨ ਹੋਣੀ ਚਾਹੁੰਦੇ ਸੀ ਕਿ ਅਸੀਂ ਆਲੂ ਵਾਲੇ ਖਾਣੇ ਆ ਪਰੌਂਠੇ ਭੂਈ ਜੀ, ਉਹਨਾਂ ਵਾਸਤੇ ਆਲੂ ਉਬਾਲੇ ਆ ਤੇ ਦਿਨ ਚੜ੍ਹ ਗਿਆ ਵਾ, ਧੁੱਪ ਲੱਗ ਗਈ। ਵੈਸੇ ਪਰੌਂਠੇ ਖਾਣ ਦਾ ਮਜ਼ਾ ਹੀ ਆ ਹੁਣ, ਹਨਾ, ਮੌਸਮ ਬੜਾ ਠੰਡਾ ਵਾ। ਤੇ ਚਲੋ ਨਿਆਣੇ ਦੇ ਹੈ ਵੀ ਸੰਡੇ ਆ। ਮੈਂ ਵੈਸੇ ਚਣਿਆਂ ਦੀ ਸਬਜ਼ੀ ਬਣਾਈ ਸੀਗੀ, ਨਹੀਂ ਭੂਈ ਅਸੀਂ ਪਰੌਂਠੇ ਹੀ ਖਾਣੇ ਆ ਤੇ ਉਹ ਵੀ ਆਲੂਆਂ ਵਾਲੇ, ਮੂਲੀ ਵਾਲੇ ਬਿਲਕੁਲ ਨਹੀਂ ਪਸੰਦ ਸਿਮਰਨ ਨੂੰ, ਆਉਣ ਹੀ ਵਾਲੀ ਆ। ਮੈਂ ਚੱਲ ਤਿਆਰੀ ਕਰ ਲਾਂ ਉਹਨਾਂ ਚਿਰ। ਇਹ ਜਿਹੜੀ ਕੰਗਣੀ ਆ, ਸੌਰੀ ਕਿਨੂਆ ਵਾ, ਇਹ ਵੀਰ ਜੀ ਪਿੰਦਰ ਵਾਸਤੇ ਬਣ ਡਿਆ ਆ ਤੇ ਪਰੌਂਠੇ ਬੱਚਿਆਂ ਵਾਸਤੇ। ਸਮਾਨ ਸਾਰਾ ਆਪਣਾ ਜਿਹੜਾ ਵਾ ਉਹ ਉਥਲ ਪੁਥਲ ਹੋਈ ਜਦੋਂ ਦਾ ਅਖੰਡ ਪਾਠ ਸਾਹਿਬ ਕਰਵਾਇਆ। ਅੱਜ ਆਪਾਂ ਸ਼ਿਫਟ ਕਰਾਂਗੇ ਇਹਨੂੰ ਰਸੋਈ ਦੇ ਵਿੱਚ, ਮੈਨੂੰ ਆਪ ਨਹੀਂ ਸਮਝ ਆਉਣ ਡਈ ਤੇ ਡੱਬੇ ਡੁੱਬੇ ਵਾਹਵਾ ਖਿਲਰੇ ਆ। ਅੱਜ ਦਾ ਦਿਹਾੜੀ ਜਿਹੜਾ ਵਾ ਮਤਲਬ ਕਿ ਪੂਰਾ ਨਿਕਲੂਗਾ ਟਾਈਮ ਸਮਾਨ ਸਾਂਭਣ ਤੇ। ਅਸਲ ਵਿੱਚ ਨਾ ਸਾਡੇ ਉੱਥੇ ਰੋਟੀ ਖਾਂਦੇ ਆ ਲੇਟ ਮੇਰੇ ਸਹੁਰੇ, ਇੱਥੇ ਖਾ ਲੈਂਦੇ ਆ ਅੱਠ ਤੋਂ ਨੌ ਦੇ ਵਿੱਚ ਵਿੱਚ ਹੀ। ਤੇ ਸਵੇਰੇ ਸਵੇਰੇ ਆਪਣਾ ਜਿਹੜਾ ਨਾ ਢਾਬਾ ਐਨ ਰੈਡੀ ਹੋ ਜਾਂਦਾ ਵਾ, ਕਿਸੇ ਲਈ ਕੁਝ, ਕਿਸੇ ਲਈ ਕੁਝ, ਕਿਸੇ ਲਈ ਕੁਝ, ਤੇ ਬੜਾ ਵਧੀਆ ਲੱਗਦਾ ਵੈਸੇ, ਚਲੋ ਟਾਈਮ ਪਾਸ ਵੀ ਹੋ ਜਾਂਦਾ ਵਾ। ਤੇ ਹੁਣ ਮੈਂ ਇਸ ਟਾਈਮ ਇਕੱਲੀ ਆ ਤੇ ਜਿਹੜਾ ਇੱਕ ਵੀਡੀਓ ਮੇਰੀ ਬਣਾ ਰਿਹਾ ਵਾ ਉਹੀ ਪਰਸਨ ਮੇਰੇ ਕੋਲ ਆ, ਬਾਕੀ ਸਾਰੇ ਖਿਲਰੇ ਫੁੱਲਰੇ ਨਜ਼ਾਰੇ ਲੈਣ ਦੇ, ਕੋਈ ਟਾਹਲੀ ਥੱਲੇ, ਕੋਈ ਧੁੱਪੇ ਬੈਠਾ, ਕੋਈ ਕਿਸ ਤਰੀਕੇ ਦੇ ਨਾਲ।
ਹਾਂ ਭੈਣ ਜੀ, ਕੀ ਬਣਾ ਰਹੇ?
ਭੈਣ ਜੀ ਹੁਣਾਂ ਨੂੰ ਤੁਸੀਂ ਲਾਇਆ ਜੀ ਆਰੇ। ਇਹ ਸਿਮਰਨ ਦੇ ਪਸੰਦ ਦੇ ਤੇ ਤਨਵੀਰ ਦੇ ਪਸੰਦ ਦੇ ਅੱਜ ਸੰਡੇ ਸੀ ਨਾ ਪਰੌਂਠੇ।
ਇਹ ਪਰੌਂਠੇ। ਹਾਂ, ਪਰੌਂਠੇ ਕਹਿ ਰਹੇ ਸੀ।
ਹਾਂ, ਤੇ ਵੀਰ ਜੀ ਹੁਣਾਂ ਵਾਸਤੇ ਕਿਨੂਆ, ਗੋਭੀ ਨਹੀਂ, ਕਿਨੂਆ ਖਾਣਾ ਉਹਨਾਂ ਨੇ।
ਹਾਂ, ਤੇ ਵੀਰ ਜੀ ਉਹਨਾਂ ਵਾਸਤੇ ਗੋਭੀ। ਹਾਂ, ਕਿਨੂਆ ਕਿਨੂਆ ਹਾਂ, ਚਲੋ ਵਧੀਆ ਵਧੀਆ ਵਧੀਆ।
ਹਾਂ, ਤੇ ਤੁਸੀਂ ਦੱਸ ਦਿਓ ਹੁਣ ਤੁਸੀਂ ਕੀ ਖਾਣਾ, ਤੁਹਾਡੇ ਲਈ ਤੇ ਚਣਿਆਂ ਦੀ।
ਮੈਂ ਤਾਂ ਆਲੂ ਵਾਲੇ ਪਰੌਂਠੇ ਨਾਲ ਖਾਊਂਗਾ ਇੱਕ ਦੋ ਜਿਹੜਾ ਖਾਣਾ ਬਸ।
ਨਹੀਂ, ਮੇਰਾ ਇਰਾਦਾ ਤੁਹਾਨੂੰ ਨਾ ਦਵਾਂ ਪਰੌਂਠਾ, ਕਿਉਂਕਿ ਹਫਤੇ ਦੇ ਵਿੱਚ ਦੋ ਤਿੰਨ ਦਿਨ ਹੋ ਗਏ ਆ ਲਗਾਤਾਰ ਹੀ ਪਰੌਂਠੇ ਬਣਦੇ ਨੂੰ, ਹਨਾ, ਇੱਕ ਮਿਲੂਗਾ ਸਵਾਦ ਵਾਸਤੇ,
ਹਾਂ ਹਾਂ, ਜਿਹੜੇ ਪਰੌਂਠੇ ਖਾਣ ਦੇ, ਪਰੌਂਠੇ ਖਾਣ ਦੇ। ਹਾਂ ਹਾਂ, ਇੱਕ ਇੱਕ ਸਵਾਦ ਵਾਸਤੇ ਲਊਂਗਾ ਬਸ।
ਠੀਕ ਆ।
ਹਾਂ, ਇੱਕ ਸਵਾਦ ਵਾਸਤੇ।
ਤੇ ਬਾਕੀ ਬੱਚਿਆਂ ਲਈ ਆਪਾਂ ਸਬਜ਼ੀ ਨਾਲ ਖਾਵਾਂਗੇ, ਜ਼ਿਆਦਾ ਵੀ ਤਲੀ ਚੀਜ਼ ਸਹੀ ਨਹੀਂ ਆ।
ਹਾਂ ਹਾਂ, ਸਬਜ਼ੀ ਜ਼ਿਆਦਾ ਫਿਰ ਕੰਮ ਖਰਾਬ ਕਰਦੀ ਨਾ ਫਿਰ, ਸਿਆਲ ਆ ਗਿਆ।
ਸਿਆਲ ਆ ਗਿਆ, ਲੇਕਿਨ ਸਿਆਲ ਨੂੰ ਨੱਪਿਆ ਬੁਰੀ ਤਰ੍ਹਾਂ ਆਪਾਂ, ਤੇ ਜਾਂ ਤੁਸੀਂ ਮੇਰਾ ਫਾਇਦਾ ਲੈਣ ਡੇ ਆ।
ਹੂੰ, ਕਿਉਂਕਿ ਵੇਖੋ ਪਹਿਲਾਂ ਗੋਭੀ ਵਾਲੇ ਇੱਕ ਦਿਨ ਪਕਾਏ ਸੀ, ਇੱਕ ਦਿਨ ਮੂਲੀ ਵਾਲੇ ਲਾਏ ਸੀ, ਹੈਂ, ਹੁਣ ਅੱਜ ਆਲੂ ਵਾਲੇ ਲੱਥਣ ਦੇ।
ਹੂੰ ਮੈਂ ਕਿਹਾ ਕਿ ਵੀਰ ਜੀ, ਮੈਂ ਕਿਹਾ ਲੱਗਦਾ ਤੁਸੀਂ ਮੇਰਾ ਫਾਇਦਾ ਲੈਣ ਡੇ ਵੀ ਹੁਣ ਇਹਨੇ ਮੁੜ ਕੇ।
ਹਾਂਜੀ ਹਾਂਜੀ। ਚੱਲ ਮੈਂ ਸਾਡੀ ਭੈਣ ਆਈ ਆ ਤੇ ਹੁਣ ਫਾਇਦਾ ਲੈ ਲਈਏ ਨਾ ਕੋਲ, ਹੈਂ।
ਸਹੀ ਆ।
ਵੰਨ ਸਵੰਨੇ ਹੁਣ ਭੋਜਨ ਬਣਾਉਣੇ ਆ।
ਅੱਗੇ ਵੀਰ ਜੀ ਆਖਣ ਡੇ ਸੀ, ਆਂਦੇ ਵੀ ਜਿੰਨਾ ਟਾਈਮ ਇੱਥੇ ਉਹਨਾਂ ਟਾਈਮ ਐਨ ਕਸਰਾਂ ਕੱਢ ਮੁੜ ਕੇ, ਤੇ ਬੱਚਿਆਂ ਦੇ ਵਿੱਚ ਮਤਲਬ ਇਹਨਾਂ ਨੂੰ ਟਾਈਮ ਨਹੀਂ ਮਿਲਦਾ ਵੀਡੀਓ ਦਾ ਕਰਕੇ।
ਹਾਂ ਹਾਂ। ਹੁਣ ਤੇ ਅਸੀਂ ਚੱਲੇ ਆ ਬਾਬਾ ਜੀ ਦੇ ਸਾਧੂਆਣੇ ਮੱਥਾ ਟੇਕਣ।
ਸਾਧੂ ਅੱਛਾ, ਹੂੰ,
ਸੁੱਖਿਆ ਸੀ ਨਾ ਤੇ ਜਦੋਂ ਮੈਂ ਆਉਂਗਾ ਤੇ ਫਿਰ ਮਾਤਾ ਕਹਿੰਦੀ ਜਾਵਾਂਗੇ।
ਚਲੋ ਵਧੀਆ, ਸੁੱਖਣਾ ਲਾਉਣੀ ਚੰਗੀ ਵੀਰ ਜੀ।
ਹਨਾ, ਮਾਮਾ ਜੀ ਆਏ ਸੀ ਤੇ ਕਹਿੰਦੇ ਸੀ ਚਲੋ, ਤੇ ਮੈਂ ਕਿਹਾ ਚੱਲੀਏ, ਤਿਆਰ ਹੋ ਗਏ ਤੇ ਮੈਂ ਕਿਹਾ ਮੱਥਾ ਟੇਕ ਆਉਂਦੇ ਆ।
ਹੂੰ, ਤੁਸੀਂ ਫਿਰ ਜਾ ਕੇ ਟਾਈਮ ਨਾਲ ਜਾਓ ਨਾ।
ਆ ਨਹੀਂ, ਜਾ ਕੇ ਟਾਈਮ ਨਾਲ ਆਏ ਨਾ ਬਸ।
ਚਲੋ ਠੀਕ।
ਹਾਂ ਚੱਲ ਫਿਰ ਠੀਕ ਹੈ, ਤੁਸੀਂ ਬਣਾਓ ਪਰੌਂਠੇ ਤੇ ਅਸੀਂ ਹੋਈ।
ਨਹੀਂ, ਪਰੌਂਠੇ ਤੁਹਾਨੂੰ ਜਦੋਂ ਆਓਗੇ ਉਦੋਂ ਹੀ ਖਵਾਉਂਗੀ, ਇਹਨਾਂ ਬੱਚਿਆਂ ਨੂੰ ਬਣਾ ਕੇ ਖਵਾ ਦਿੰਦੇ ਆ।
ਹਾਂ ਹਾਂ ਠੀਕ ਹੈ।
ਵੀਰ ਜੀ ਕਾਹਲੇ ਆ, ਉਹਨਾਂ ਵਾਸਤੇ ਹੋ ਜਾਂਦਾ ਰੈਡੀ। ਚਲ ਗਏ ਮਾਸੀ ਹੋਣੀ ਵੀਡੀਓ ਵੂਡੀਓ ਬਣਾਉਣ ਵਾਸਤੇ। ਮੈਂ ਤਾਂ ਜਦੋਂ ਵੀ ਪਰੌਂਠੇ ਬਣਾਵਾਂ ਨਾ ਆਲੂਆਂ ਵਾਲੇ, ਮੇਥੀ ਤੇ ਇਹਦੇ ਵਿੱਚ ਜਿੰਨਾ ਵੀ ਹੋਰ ਮਟੀਰੀਅਲ ਆਪਾਂ ਪਾਉਂਦੇ ਆ ਨਾ, ਸਾਰੇ ਨੂੰ ਐਨ ਪਹਿਲਾਂ ਚੰਗੀ ਤਰ੍ਹਾਂ ਤੜਕਾ ਲਾ ਕੇ ਫਿਰ ਆਲੂਆਂ ਦੇ ਵਿੱਚ ਮਿਕਸ ਕਰੀਦਾ ਵਾ। ਹਿੰਗ ਦਾ ਤੜਕਾ, ਮੇਥੀ ਦਾ ਤੜਕਾ ਤੇ ਖਾਸ ਇਸ ਪਿਆਜ਼, ਹਰੀ ਮਿਰਚ ਤੇ ਨਾਲ ਮੈਂ ਬਣਾਇਆ ਜਿਹੜਾ ਆਪਣਾ ਕੜੀ ਪੱਤੇ ਦਾ ਪਾਊਡਰ। ਹਰ ਇੱਕ ਚੀਜ਼ ਦੇ ਵਿੱਚ ਇਸਤੇਮਾਲ ਜ਼ਰੂਰ ਕਰਦੇ ਹਾਂ। ਜਿਵੇਂ ਕਿ ਹੁਣ ਆਪਾਂ ਕਿਨੂਆ ਬਣਾਇਆ, ਕਿਨੂਏ ਦੇ ਉੱਪਰ ਵੀ ਇੱਕ ਚਮਚ ਜਿਹੜਾ ਆ ਇੱਦਾਂ ਜਿਹੜਾ ਆਪਾਂ ਸਪ੍ਰਿੰਕਲ ਕਰ ਦੇਣਾ ਆ। ਟੇਸਟ ਇਹਦਾ ਜਿਹੜਾ ਇੰਨਾ ਕੁ ਵਧੀਆ ਇਹਦੇ ਇਹਦੇ ਵਿੱਚ ਆਉਂਦਾ ਆ, ਤੇ ਨਾਲ ਜਿਹੜੀ ਮਤਲਬ ਇਹਦੀ ਕਹਿ ਸਕਦੇ ਆ ਕਿ ਜਿੰਨੇ ਵੀ ਤੱਤ ਆ ਪੂਰੇ ਵਿੱਚ ਆ ਜਾਂਦੇ। ਹਰ ਇੱਕ ਖਾਣੇ ਦੇ ਵਿੱਚ ਇਹਨੂੰ ਮਿਕਸ ਕਰ ਸਕਦੇ ਆ, ਜੇ ਉੱਦਾਂ ਕੋਈ ਨਹੀਂ ਖਾਣਾ ਚਾਹੁੰਦਾ ਤੇ ਇੱਦਾਂ ਖਾ ਸਕਦੇ ਆਰਾਮ ਦੇ ਨਾਲ। ਜਿਹੜੀਆਂ ਆਪਾਂ ਸਬਜ਼ੀਆਂ ਪਕਾਈਆਂ ਹੈਗੀਆਂ ਉਹ ਵੀ ਹੁਣ ਆਪਾਂ ਕਿਨੂਆਂ ਦੇ ਵਿੱਚ ਜਿਹੜੀਆਂ ਵਾ ਮਿਕਸ ਕਰ ਦੇਣੀਆਂ ਵਾ। ਇਹ ਕਿਨੂਆ ਜਿਹੜਾ ਵਾ ਹੁਣ ਕੜ੍ਹੀ ਦੇ ਨਾਲ ਖਾਧਾ ਜਾਊਗਾ। ਕੜ੍ਹੀ ਚੌਲ ਜਿਵੇਂ ਆਪਾਂ ਕਹਿ ਲੈਂਦੇ ਨਾ, ਇੱਕ ਹਿਸਾਬ ਦੇ ਹੁਣ ਕੜ੍ਹੀ ਚੌਲ ਆਪਣੇ ਹੋ ਚੁੱਕੇ ਆ ਤਿਆਰ, ਬੇਫਿਕਰੇ ਹੋ ਕੇ ਜਿਹੜੇ ਆਰਾਮ ਨਾਲ ਆਪਾਂ ਆਰਾਮ ਨਾਲ ਖਾ ਸਕਦੇ ਆ। ਤੇ ਆਲੂਆਂ ਦੇ ਉੱਪਰ ਜਦੋਂ ਇਸ ਤਰੀਕੇ ਦੇ ਨਾਲ ਗਰਮ ਗਰਮ ਇਹਦਾ ਮਟੀਰੀਅਲ ਪੈ ਜਾਣਾ। ਸਿਮਰਨ ਨੂੰ ਮੈਂ ਨਾ ਭਾਬੀ ਜੀ ਨੇ ਇੱਦਾਂ ਦਾ ਗਝਾਇਆ ਸੀਗਾ, ਸਿਮਰਨ ਨੂੰ ਤੇ ਤਨਵੀਰ ਨੂੰ, ਮਤਲਬ ਕਿ ਉਹ ਮਿਰਚ ਮਸਾਲੇ ਜਿਹੜੇ ਆ ਨਾ ਕਾਫੀ ਤਿੱਖੇ ਖਾ ਲੈਂਦੇ ਆ, ਫਿੱਕੀਆਂ ਚੀਜ਼ਾਂ ਉਹਨਾਂ ਨੂੰ ਪਸੰਦ ਨਹੀਂ ਆ। ਤੇ ਮੈਂ ਕੋਸ਼ਿਸ਼ ਕੀ ਕਰਨ ਲੱਗੀ ਆ ਕਿ ਚਲੋ ਉਹਨਾਂ ਨੂੰ ਪਸੰਦ ਆਉਣ ਮੇਰੇ ਹੱਥਾਂ ਦੇ ਬਣੇ ਪਰੌਂਠੇ, ਪਰ ਫਿਰ ਵੀ ਜ਼ਿਆਦਾ ਨਹੀਂ ਕਿ ਪਾਵਾਂਗੇ ਤੜਕੇ, ਹਿਸਾਬ ਦੇ ਮਸਾਲੇ ਪਾਵਾਂਗੇ। ਇਹਦੇ ਵਿੱਚ ਵੀ ਆਪਾਂ ਕੜ੍ਹੀ ਪੱਤੇ ਦਾ ਜਿਹੜਾ ਪਾਊਡਰ ਆ ਉਹ ਵੀ ਮਿਕਸ ਕਰਾਂਗੇ। ਮੈਸ ਜਿਹੜੇ ਆ ਨਾ ਉਹ ਸੂਤਰ ਨਹੀਂ ਆਉਣ ਡੇ ਕੜਛੀ ਦੇ ਨਾਲ, ਤੇ ਆਪਾਂ ਨੂੰ ਹੱਥਾਂ ਦੀ ਹੈਲਪ ਦੇ ਨਾਲ ਹੀ ਕਰਨੇ ਪੈਣੇ ਆ।
ਦੇਸੀ ਜਿਹੜਾ ਨੁਕਤਾ ਉਹ ਤੇ ਫਿਰ ਇਹੀ ਆ। ਅਜੇ ਤੀਕਾ ਗੇੜਾ ਨਹੀਂ ਮਾਰਿਆ ਸਿਮਰਨ ਨੇ। ਵੈਸੇ ਬਣਨ ਉਹਦੀ ਸਪੈਸ਼ਲ ਪਸੰਦ ਦੇ ਹੀ ਡਏ ਆ। ਬੱਚਿਆਂ ਨੂੰ ਲਾਲਚ ਵਾ, ਅੱਜ ਛੁੱਟੀ ਆ ਸੰਡੇ ਦਾ ਕਰਕੇ। ਉਹ ਵਾਲਾ ਜਿਹੜਾ ਤੇਲ ਵਾ ਨਾ, ਉਹ ਬਾਰ-ਬਾਰ ਕਾੜਦੇ ਆ, ਉਹ ਸਮੋਸੇ ਨਹੀਂ ਸਹੀ ਹੁੰਦੇ।
ਹਾਂ।
ਕਿਹੜੇ ਪਰੌਂਠੇ ਖਾਣੇ, ਇੱਕ ਪੇੜੇ ਵਿੱਚ ਕਿ ਜਾਂ ਦੋਵਾਂ ਵਾਲਿਆਂ 'ਚ?
ਆਈ ਸੱਤਾਂ ਲੇਅਰਾਂ ਵਾਲੇ ਚ ਖਾਣੇ ਜੋ।
ਲਓ ਜੀ, ਸੱਤਾਂ ਲੇਅਰ, ਸੱਤਾਂ ਲੇਅਰਾਂ ਵਾਲੇ 'ਚ।
ਨਹੀਂ ਨਹੀਂ, ਦੋ ਇੱਕ ਚ ਸਹੀ ਮੇਰੇ ਖਿਆਲ ਨਾਲ।
ਇੱਕ ਵਾਲਾ ਸਹੀ ਆ।
ਦੋ ਵਾਲੇ ਸਹੀ ਆ।
ਨਹੀਂ, ਦੋ ਵਾਲੇ ਨੂੰ ਪੁੱਤ ਟਾਈਮ ਬੜਾ ਲੱਗਦਾ, ਨਾਲੇ ਉਹ ਇੱਕ ਵਾਲੇ 'ਚ ਐਂ ਲੱਗਦਾ ਜਿੱਦਾਂ ਤੁਸੀਂ ਟਿੱਕੀ ਨਹੀਂ ਖਾਣ ਦੇ ਹੁੰਦੇ,
ਹੂੰ।
ਹਾਂਜੀ।
ਇੱਦਾਂ ਦਾ ਤੁਹਾਨੂੰ ਸਵਾਦ ਆਉਣਾ ਦੋਵਾਂ ਵਾਲਿਆਂ ਦੇ ਵਿੱਚ। ਫਿਰ ਦੋਵਾਂ ਵਾਲਾ ਇੱਕੋ ਜਾਣਾ ਵਾ, ਖਾਣ ਵਾਲਾ ਵਾ, ਇੱਕ ਹੀ ਬਣਾਉਣਾ ਵਾ।
ਹੂੰ। ਹੂੰ।
ਠੀਕ ਆ, ਬਾਹਰ ਬੈਠੋ, ਇੱਥੇ ਧੂੰਆਂ ਨਹੀਂ ਬਾਹਰ ਨਹੀਂ ਜਾਣ ਡਿਆ,
ਹਾਂ।
ਹਾਂਜੀ।
ਉੱਥੇ ਲੈ ਕੇ ਆਉਂਦੇ ਆ।
ਉਹ ਖੋਲਣੀ ਚਾਹੀਦੀ, ਉਧਰੋਂ ਹਵਾ ਬਾਹਰ ਚੱਲ ਜਾਂਦੀ।
ਤੇ ਫਿਰ ਇੱਕ 'ਚ ਹੀ ਕਰਤਾ।
ਇੱਕ ਵਾਰ ਸਹੀ ਆ।
ਨਹੀਂ, ਉਹ ਹਰਪ੍ਰੀਤ ਮੰਗਣ ਡਿਆ, ਕਹਿੰਦਾ ਮੈਨੂੰ ਮੰਮਾ ਦੋਵਾਂ ਰੋਟੀਆਂ ਵਾਲੇ ਦੇ ਵਿੱਚ ਬਣਾ ਕੇ ਦੇਈ। ਚੱਲ ਤੁਸੀਂ ਖਾ ਲਓ ਇੱਕ ਵਾਲੇ 'ਚ, ਉਹਨੂੰ ਫਿਰ ਬਾਅਦ 'ਚ ਬਣਾ ਦਿੰਦੀ ਹਾਂ। ਤੇਰੀ ਮੰਮੀ ਕਿੱਦਾਂ ਬਣਾਉਂਦੀ ਸੀ, ਇੱਕ ਵਾਲੇ ਕਿ ਦੋਵਾਂ 'ਚ?
ਇੱਕੋ ਵਾਲੇ ਚ।
ਤੇਰੀ ਮੰਮੀ ਤੇ ਮੇਰੀ ਭਾਬੀ ਹੈਂ।
ਇੱਕੋ ਵਾਲੇ ਚ ਬਣਾਉਂਦੀ।
ਕਹਿੰਦਾ ਤਨ ਤਨਵੀਰ ਕਹਿੰਦਾ ਕਿ ਤਨਵੀਰ ਆਪਣੀ ਆਪਣੀ ਅਮਨ ਭੂਈ ਕੋ ਗਿਆ ਸੀ ਨਾ, ਜਦੋਂ ਤੂੰ ਜਾ ਕੇ ਬੋਲਿਆ ਸੀ ਕਿ ਜਿੱਦਾਂ ਮੰਮੀ ਐ ਰਾੜ ਰਾੜ ਕੇ ਇੱਥੇ ਦਿੰਦੀ ਆ ਫੁਲਾ ਫੁਲਾ ਕੇ ਪਰੌਂਠੇ, ਕੋਈ ਏਦਾਂ ਦੇ ਬਣਾ ਕੇ ਦੇ।
ਦੋ ਚ। ਦੋ ਚ। ਹੂੰ। ਹੂੰ। ਹੂੰ।
ਅੱਜ ਵੇਖਦੇ ਤੂੰ ਮੈਨੂੰ ਪਾਸ ਕਰਦਾ ਕਿ ਫੇਲ ਹੈਂ। ਵੇਖ ਲੈਨੇ ਵੀ ਤਨਵੀਰ ਨੂੰ ਭੁੱਖ ਲੱਗੀ ਹੈ, ਫੁੱਲਦਾ ਪਰੌਂਠਾ ਕਿ ਨਹੀਂ ਫੁੱਲਦਾ। ਤਨਵੀਰ ਫੁੱਲਿਆ ਨਹੀਂ ਲੱਗਦਾ, ਸਵੇਰੇ ਚਾਹ ਨਾਲ ਬਿਸਕੁਟ ਖਾ ਲਏ ਨਾ, ਤਾਂ ਕਰਕੇ ਤੈਨੂੰ ਭੁੱਖ ਨਹੀਂ ਲੱਗੀ।
ਲੱਗੀ ਆ। ਨਹੀਂ, ਲੱਗੀ ਆ।
ਲੱਗੀ ਆ।
ਹੂੰ।
ਸਕੂਲ ਵਾਸਤੇ ਜਿੱਦਾਂ ਤੁਸੀਂ ਕਹਿੰਦੇ ਆ ਨਾ, ਸਕੂਲੇ ਮਜ਼ਾ ਨਹੀਂ ਆਉਂਦਾ, ਠੰਡੇ ਹੋ ਜਾਂਦੇ ਆ, ਠੰਡੇ ਹੋ ਗਏ ਤੇ ਫਿਰ ਉਹ ਟਿਫਨ ਦੇ ਵਿੱਚ ਸਲਾਬੇ ਜਿਹੇ ਜਾਂਦੇ ਹਨਾ।
ਠੰਡੇ ਹੋ ਜਾਂਦੇ ਆ। ਸਲਾਬੇ ਜਿਹੇ ਹੋ ਜਾਂਦੇ ਆ।
ਕੋਈ ਗੱਲ ਨਹੀਂ, ਇੱਦਾਂ ਜਦੋਂ ਛੁੱਟੀ ਹੁੰਦੀ ਆ ਤੇ ਜਾਂ ਜਦੋਂ ਮਤਲਬ ਐਤਵਾਰ ਹੁੰਦਾ ਵਾ, ਉਦੋਂ ਤੁਸੀਂ ਕਹਿ ਤਾ, ਉਦੋਂ ਬਣ ਜਿਆ ਕਰਨਗੇ।
ਹੂੰ। ਹੂੰ।
ਚੱਕ ਫਿਰ ਗਰਮ ਗਰਮ, ਤੇ ਹੁਣ ਮੈਨੂੰ ਸਵਾਦ ਦੱਸੀ। ਮੱਖਣੀ ਚਾਹੀਦੀ ਨਾਲ?
ਨਹੀਂ ਨਹੀਂ।
ਹੂੰ, ਲੈ ਜਾ ਬਾਹਰ, ਲੈ ਜਾ, ਕਿੱਥੇ ਲਾਉਣਾ?
ਬਾਹਰ ਲੈ ਆ ਬਾਹਰ।
ਇੱਥੇ ਬਹਿ ਜਾਂਦੇ।
ਬਹਿ ਇੱਥੇ।
ਚੱਲ ਮੈਂ ਬਾਹਰ ਹੀ ਬਹਿ।
ਲੈ।
ਦੋ ਦੋ ਮਾਰਨੇ ਦੇ। ਸਿਮਰਨ ਜਦੋਂ ਖਾਊਗਾ ਨਾ, ਬਾਈਟ ਲਊਗਾ ਇੱਕ, ਤੇ ਮੈਨੂੰ ਦੱਸ ਦਿਓ ਨਮਕ ਠੀਕ ਵਾ, ਪੁੱਛ ਕੇ ਆਵੀਂ ਚੰਗਾ।
ਹਾਂਜੀ।
ਤਨਵੀਰ ਸਿੰਘ ਨੂੰ ਪੁੱਛੋ ਪਰੌਂਠਾ ਹੋਰ।
ਤਨਵੀਰ ਦੇ ਟਿਕਾਣੇ ਬੜੇ ਬਦਲਣ ਡੇ, ਕਦੀ ਪੌੜੀਆਂ ਤੇ, ਕਦੀ ਉਛਲ ਉਛਲ ਕੇ ਇੱਥੇ। ਅਸਲ ਵਿੱਚ ਉਹਦਾ ਨਾ ਪਰੌਂਠਾ ਲੇਟ ਪਹੁੰਚਣ ਡਿਆ ਸੀ। ਹੈਗਾ ਜੀ। ਸਿਮਰਨ ਫੜ ਪੁੱਤ ਤੂੰ ਵੀ।
ਕੋਈ ਨੀ, ਫੜ ਲੈਂਦੇ ਆ, ਉਹਨੂੰ ਦੇ ਦੋ ਪਹਿਲਾਂ। ਉਹ ਕਹਿੰਦਾ ਮੇਰਾ ਮਜ਼ਾ ਮੱਜਦਾ।
ਮਜ਼ਾ ਮਾਰ ਜਾਂਦਾ ਬਣ ਜਾਣਾ ਉਹਨਾਂ ਨੂੰ ਚੁੱਕ ਲਾ।
ਲੈਣਾ ਤੇ ਵੀ।
ਪਰੌਂਠੇ ਤਨਵੀਰ ਸਿੰਘ ਨੇ ਦੋ ਖਾ ਲਏ, ਪਰ ਭੂਈ ਨੂੰ ਦੱਸਿਆ ਨਹੀਂ ਕਿ ਬਣੇ ਕਿੱਦਾਂ ਦੇ।
ਬਹੁਤ ਵਧੀਆ ਬਣੇ।
ਪੁੱਤ ਝੂਠ ਨਾ ਬੋਲੀ।
ਬਹੁਤ ਵਧੀਆ।
ਘੈਂਟ ਆ।
ਸੱਚੀ ਬਈ ਬਹੁਤ ਸਵਾਦ ਬਣੇ ਆ।
ਸੱਚੀ
ਸੱਚੀ।
ਹਾਂਜੀ।
ਤੁਸੀਂ ਪਾਸ ਕਰਤਾ ਇੰਨਾ ਹੀ ਬੜਾ ਹੈ। ਮੈਂ ਸਿਮਰਨ ਅੱਜ ਤੇਰੀਆਂ ਨਾ ਸੁੱਤੇ ਘਿਓ ਜਾ ਪੁੱਛ ਕਿਉਂ?
ਕਿਉਂ?
ਤੈਨੂੰ ਕੜੀ ਚੌਲ ਵੀ ਪਸੰਦ ਸੀ ਤੇ ਕੜੀ ਉਧਰ ਪਕੌੜੇ ਵਾਲੀ ਬਣੀ ਆ ਤੇ ਇੱਧਰ ਪਰੌਂਠੇ ਬਣੇ ਆਲੂ ਵਾਲੇ ਤੇਰੀ ਪਸੰਦ ਦੇ।
ਹਾਂਜੀ। ਹਾਂਜੀ।
ਤੇਰਾ ਤੇ ਜਿਹੜਾ ਐਤਵਾਰ ਦਾ ਦਿਨ ਆ ਅੱਜ ਨਜ਼ਾਰੇ 'ਚ ਹੈ।
ਹੋਰ ਕੀ।
ਤੇ ਜਿਹੜੇ ਤੂੰ ਸਮੋਸੇ ਕਰਾਏ ਨਾ ਆਪਣੇ ਪਾਪਾ ਨੂੰ ਕਹਿ ਕੇ ਬੰਦ ਕਰਾ ਦੀ ਪੁੱਤ।
ਹਾਂਜੀ।
ਇਹਨੇ ਸਮੋਸੇ ਵੀ ਕਹੇ ਜੇ। ਲਓ ਮੈਡਮ ਜੀ, ਮੈਡਮ ਜੀ ਕੋਲ ਹੈਗਾ।
ਸਰ ਜੀ ਦੇ ਲੋ ਜੇ।
ਸਰ ਜੀ, ਸਰ ਜੀ ਲਓ। ਸਰ ਜੀ ਸਾਡੀ ਵੀ ਸੇਵਾ ਕਰਨੀ ਏਦਾਂ। ਜਦੋਂ ਮੇਰਾ ਖਾਣ ਦਾ ਟਾਈਮ ਆਇਆ ਨਾ, ਮੈਂ ਵੀ ਬਹਿ ਕੇ
ਤੇ ਕਰਾਂਗੇ।
ਕਰਾਂਗੇ।
ਮੈਂ ਵੀ ਬਹਿ ਕੇ ਖਾਣੀ ਆ।
ਠੀਕ ਆ।
ਠੀਕ ਆ। ਵੈਸੇ ਪਰਦਾ ਲਾਉਣ ਦੇ ਨਾਲ ਨਾ ਸਾਰਾ ਕਮਰਾ ਧੂਏ ਨਾਲ ਭਰ ਜਾਂਦਾ ਹਰਪ੍ਰੀਤ।
ਆਈ ਗਰਮ ਬਹੁਤ ਆ।
ਹਾਂਜੀ।
ਰਸੋਈ 'ਚ ਕੰਮ ਸੂਤਰ ਆਉਣਾ, ਇੱਥੇ ਨਹੀਂ ਆਉਣਾ।
ਆ ਪਹੁੰਚੋ ਨਾ।
ਸਿਮਰਨ ਆਪਾਂ ਆਪਣਾ ਕਮਰਾ ਲੱਗੇ ਚੇਂਜ ਕਰਨਾ।
ਹੂੰ, ਕਿੱਥੇ ਆ?
ਕੀ ਹੁਣ
ਆ ਇੱਧਰ ਖੜ ਲੈਣ, ਉੱਧਰ ਲੈ ਜਾਣੀ ਸਹੀ।
ਨਹੀਂ, ਇੱਥੇ ਮੰਜੇ ਡਾਹੁਣੇ ਆ, ਕਮਰਾ ਨਿੱਘਾ ਵਾ ਨਾ ਕਮਰਾ।
ਅੱਛਾ, ਇੱਥੇ ਮੰਜੇ ਡਾਲੇ ਨੇ। ਹੂੰ।
ਸਮਾਨ ਆਪਾਂ ਰਸੋਈ 'ਚ ਲੈ ਜਾਣਾ ਤੇ ਅਸੀਂ ਰਾਤ ਨੂੰ ਖੇਡਿਆ ਕਰਨਾ ਤਾਂ ਵੀਰ ਆਪਣੇ ਉੱਡ ਚਿੜੀ ਉੱਡ ਕਾਂ ਉੱਡ ਹੈਂ,
ਹਾਂ। ਹਾਂ।
ਹਾਂਜੀ।
ਰਾਤ ਨੂੰ ਮਸਤੀ ਮਾਰਿਆ ਕਰਾਂਗੇ ਪੂਰੀ।
ਨਾਲੇ ਪਰਚੀਆਂ।
ਹਾਂਜੀ।
ਆਹ ਵਾਕਿਆ ਹੀ ਪਰਚੀਆਂ ਪਰਚੀਆਂ ਖੇਡਿਆ ਕਰਾਂਗੇ।
ਆਹੋ ਪੱਤੀਆਂ।
ਚਲੋ।